ਸੁਖਪਾਲ ਸਿੰਘ ਖਹਿਰਾ ਦੀਆਂ ਮੁਸੀਬਤਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਹੁਣ ਪੰਜਾਬ ਸਰਕਾਰ ਵੱਲੋਂ ਸੁਖਪਾਲ ਖਹਿਰਾ ਦੀ ਜ਼ਮਾਨਤ ਨੂੰ ਲੈ ਕੇ ਹਾਈ ਕੋਰਟ ਦਾ ਰੁਖ ਕੀਤਾ ਗਿਆ ਜੀ।
ਹਾਈ ਕੋਰਟ ਨੇ ਜਿਹਦੇ ਆਧਾਰ ਤੇ ਉਹਨਾਂ ਨੂੰ ਜ਼ਮਾਨਤ ਦਿੱਤੀ, ਉਹਨੂੰ ਕਾਊਂਟਰ ਕਰਨ ਵਾਸਤੇ ਨਵੇਂ ਤੱਥ ਲਿਆਉਣੇ ਪੈਣਗੇ। ਸਰਕਾਰ ਲਿਆ ਸਕੇਗੀ, ਸਮਾਂ ਦੱਸੇਗਾ।
ਸੁਖਪਾਲ ਸਿੰਘ ਖਹਿਰਾ ਵੱਲੋਂ ਜੇਲ੍ਹ ਤੋਂ ਬਾਅਦ ਅੱਜ ਪਹਿਲੀ ਵਾਰ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਦੇ ਨਾਲ ਪ੍ਰਤਾਪ ਸਿੰਘ ਬਾਜਵਾ, ਵਿਰੋਧੀ ਧਿਰ ਦੇ ਨੇਤਾ ਤੇ ਕਾਂਗਰਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਮੌਜੂਦ ਰਹੇ। ਉਹਨਾਂ ਨੇ ਦੱਸਿਆ ਮੇਰੇ ਨਾਲ ਜੇਲ੍ਹ ਦੇ ਵਿੱਚ ਕੀ ਕੀ ਹੋਇਆ ਤੇ ਸਾਰੀ ਕਹਾਣੀ ਉਹਨਾਂ ਨੇ ਦੱਸੀ ਹੈ ਜੀ।
ਕਿ ਜੇਲ੍ਹ ਦੀ ਦਾਸਤਾਨ ਅਤੇ ਕੀਤੇ ਪਰਚਿਆਂ ਤੇ ਮਾਨ ਸਰਕਾਰ ਨੂੰ ਘੇਰਿਆ ਹੈ। ਖਹਿਰੇ ਨੇ ਕਿਹਾ ਕਿ ਭਗਵੰਤ ਮਾਨ ਮੈਨੂੰ ਡਰਾ ਧਮਕਾ ਕੇ ਮੇਰੀ ਜ਼ਬਾਨ ਨਹੀਂ ਬੰਦ ਕਰ ਸਕਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਧਮਕੀ ਮਿਲੀ ਸੀ ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪਲਟਵਾਰ ਕੀਤਾ ਗਿਆ। ਉਹਨੇ ਕਿਹਾ ਕਿ ਸਾਢੇ ਤਿੰਨ ਕਰੋੜ ਪੰਜਾਬੀਆਂ ਨੂੰ ਸੁਰੱਖਿਅਤ ਰੱਖਣਾ, ਉਹਨਾਂ ਦੀ ਚੈਨ ਨੀਂਦ ਸਭ ਕੁਝ ਦੇਖਣਾ ਸਾਡਾ ਫਰਜ਼ ਹੈ, ਅਸੀਂ ਡਿਊਟੀ ਦੇ ਰਹੇ ਹਾਂ।
ਕੋਈ ਗੱਲ ਨਹੀਂ, ਇਹ ਤਾਂ ਫਿਰ ਆਉਣਗੇ ਹੀ, ਕੋਈ ਗੱਲ ਨਹੀਂ। ਅਸੀਂ ਤਾਂ ਅਸੀਂ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਦੇ ਕਸਟੋਡੀਅਨ ਹਾਂ ਔਰ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨਾ, ਸੁੱਖ ਸੁੱਖ ਚੈਨ ਉਹਨਾਂ ਦਾ ਬਹਾਲ ਰੱਖਣਾ, ਇਹ ਸਾਡਾ ਫਰਜ਼ ਹੈ।
ਲੋਕਾਂ ਦੀ ਨੀਂਦ ਅਤੇ ਚੈਨ ਖਰਾਬ ਕਰਨ ਵਾਲਿਆਂ ਨੂੰ ਅਸੀਂ ਸਜ਼ਾਵਾਂ ਦੇ ਰਹੇ ਹਾਂ, ਜੇਲ੍ਹਾਂ 'ਚ ਡੱਕ ਰਹੇ ਹਾਂ, ਜਵਾਬੀ ਕਾਰਵਾਈ ਕਰ ਰਹੇ ਹਾਂ।
ਜਦੋਂ ਅਸੀਂ ਸਾਢੇ ਤਿੰਨ ਕਰੋੜ ਲੋਕਾਂ ਦੇ ਸੁੱਖ ਤੇ ਚੈਨ ਦੀ ਜਿਹੜੀ ਨੀਂਦ ਖਰਾਬ ਕਰਨ ਵਾਲਿਆਂ ਨੂੰ ਅਸੀਂ ਸਜ਼ਾਵਾਂ ਦੇ ਰਹੇ ਹਾਂ।
ਤਾਂ ਪੈਸਾ ਲੁੱਟ ਕੇ ਬਾਹਰ ਗਏ ਵਿਜੇ ਮਾਲੀਆ ਹੋ ਗਏ, ਨਿਰਵਾਣ ਮੋਦੀ ਹੋ ਗਏ, ਇਹਨਾਂ ਨੂੰ ਭਾਰਤ ਵਾਪਸ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ।
ਮੋਦੀ ਸਾਹਿਬ ਚੋਣਾਂ 'ਚ ਆਉਣ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ, जिन लोगों ने काला धन बाहर भेजा, मैं जहां पर लेके आऊंगा, आपके खातों में पैसे आ जाएंगे।
ਤੇ ਰਾਮ ਮੰਦਰ ਨੂੰ ਲੈ ਕੇ ਕਾਫੀ ਸਿਆਸਤ ਗਰਮਾਂਦੀ ਹੋਈ ਦਿਖਾਈ ਦੇ ਰਹੀ ਹੈ। ਰਾਹੁਲ ਗਾਂਧੀ ਵੱਲੋਂ ਕਿਹਾ ਗਿਆ ਹੈ ਕਿ ਇਸ ਸਾਰੇ ਅਖਾੜੇ ਨੂੰ ਸਿਆਸੀ ਕੀਤਾ ਗਿਆ ਤਾਂ ਅਸੀਂ ਨਹੀਂ ਜਾ ਰਹੇ ਜੀ।
ਇਹਨਾਂ ਦੇ ਸ਼ੰਕਰਾਚਾਰੀਆ ਨੇ ਵੀ ਜਵਾਬ ਦੇਤਾ। ਹੁਣ ਸਿਰਫ ਤੇ ਸਿਰਫ ਇਹ ਸਾਰਾ ਮਾਮਲਾ ਸਿਆਸਤ ਤੋਂ ਪ੍ਰੇਰਿਤ ਹੈ।
ਅਮਿਤਾਭ ਬੱਚਨ ਜੋ ਕਿ ਇੱਕ ਵੱਡੇ ਐਕਟਰ ਨੇ, ਉਹਨਾਂ ਵੱਲੋਂ ਹੁਣ ਅਯੋਧਿਆ ਦੇ ਵਿੱਚ ਘਰ ਲਿਆ ਜਾਵੇਗਾ। ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਬਿੱਟੂ ਜੀ।
ਜੀ ਢਿੱਲੋਂ ਸਾਹਿਬ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਬੜੇ ਧੂਮਧਾਮ ਨਾਲ ਮਨਾਇਆ ਗਿਆ ਜੀ।
ਦੇਖੋ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਪ੍ਰਕਾਸ਼ ਦਿਹਾੜਾ ਅੱਜ ਸਾਰੇ ਗੁਰੂ ਘਰਾਂ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ। ਦਰਬਾਰ ਸਾਹਿਬ ਦੇ ਵਿੱਚ ਸ਼ਾਮ ਨੂੰ ਆਤਿਸ਼ਬਾਜ਼ੀ ਦਾ ਪ੍ਰੋਗਰਾਮ ਵੀ ਹੈ ਅੰਮ੍ਰਿਤਸਰ ਵਿਖੇ।
ਇਸ ਵਾਰ ਇਹ ਸਤਾਰਾਂ ਜਨਵਰੀ ਦਾ ਆ ਗਿਆ, ਕਦੇ ਇਹ ਸਤਾਈ ਜਾਂ ਅਠਾਈ ਦਸੰਬਰ ਦਾ ਆ ਜਾਂਦਾ ਹੈ। ਇਸੇ ਕਰਕੇ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਇਹਨੂੰ ਪੰਜ ਜਨਵਰੀ ਪੱਕਾ ਕਰ ਦਿੱਤਾ ਗਿਆ ਸੀ। ਪਰ ਕੁਝ ਚਿਰ ਇਹ ਕੈਲੰਡਰ ਚੱਲਿਆ ਤੇ ਦੋਸ਼ ਲੱਗਦੇ ਆ ਕਿ ਜਿਹੜੇ ਸ਼੍ਰੋਮਣੀ ਕਮੇਟੀ ਤੋਂ ਚਲਵਾ ਰਹੇ ਨੇ ਉਹਨਾਂ ਨੂੰ ਕਿਸੇ ਪਾਸੇ ਹੋਰ ਹੁਕਮਨਾਮਾ ਆ ਗਿਆ, ਉਹਨਾਂ ਨੇ ਇਹਨੂੰ ਫੇਰ ਬਦਲਾ ਦਿੱਤਾ ਤੇ ਇੱਕ ਕਿਸਮ ਦਾ ਭੁਲੇਖਾ ਪੈ ਗਿਆ ਕਿ ਗੁਰੂ ਸਾਹਿਬ ਦਾ ਕਦੋਂ ਆਵੇ ਪ੍ਰਕਾਸ਼ ਦਿਹਾੜਾ। ਆਮ ਤੌਰ ਤੇ ਅਸੀਂ ਪੌਹ ਸੁਦੀ ਸੱਤੇ ਨੂੰ ਮਨਾਉਂਦੇ ਆ। ਇਸ ਵਾਰ ਉਹੀ ਹਾਕਮ ਜਿਹੜੇ ਸ਼੍ਰੋਮਣੀ ਕਮੇਟੀ ਤੋਂ ਡਿਕਟੇਟ ਕਰਦੇ ਆ, ਉਹਨਾਂ ਨੇ ਇਹ ਸਮਾਗਮ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਰਖਾ ਲਿਆ। ਨਾਲ ਸ਼੍ਰੀ ਅਨੰਦਪੁਰ ਸਾਹਿਬ ਤੋਂ ਇੱਕ ਆਪੇ ਗੁਰ ਚੇਲਾ ਨਗਰ ਕੀਰਤਨ ਵੀ ਦਸ ਜਨਵਰੀ ਨੂੰ ਸ਼ੁਰੂ ਕੀਤਾ, ਜਿਹੜਾ ਕੱਲ ਤਖਤ ਸ੍ਰੀ ਦਮਦਮਾ ਸਾਹਿਬ ਜਾ ਕੇ ਸਮਾਪਨ ਹੋਇਆ। ਅੱਜ ਉੱਥੇ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਵੀ ਪਹੁੰਚ ਗਏ, ਕਿਉਂਕਿ ਬੀਬੀ ਹਰਸਿਮਰਤ ਕੌਰ ਦੇ ਲੋਕ ਸਭਾ ਹਲਕੇ ਦੇ ਵਿੱਚ ਇਹ ਹਲਕਾ ਪੈਂਦਾ ਤੇ ਸਿਆਸੀ ਲਾਹਾ ਲੈ ਲੈਣਾ ਚਾਹੀਦਾ ਜੇ ਮਿਲਦਾ ਹੋਵੇ ਤਾਂ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਗੁਰੂ ਸਾਹਿਬ ਨੇ ਜੋ ਚੜ੍ਹਦੀ ਕਲਾ ਦਾ ਸਾਨੂੰ ਸੰਦੇਸ਼ ਦਿੱਤਾ, ਉਹ ਕਹਿੰਦੇ ਉਹਦੇ ਤੇ ਆਪਾਂ ਨੂੰ ਚੱਲਣਾ ਚਾਹੀਦਾ। ਗੁਰੂ ਸਾਹਿਬ ਦਾ ਇਹ ਪ੍ਰਕਾਸ਼ ਦਿਹਾੜਾ ਬਹੁਤ ਹੀ ਸ਼ਰਧਾ ਦੇ ਨਾਲ ਸਾਰੇ ਥਾਵਾਂ ਤੇ ਮਨਾਇਆ ਗਿਆ। ਕਈ ਥਾਵਾਂ ਦੇ ਉੱਤੇ ਕੱਲ ਨਗਰ ਕੀਰਤਨ ਵੀ ਸਜਾਏ ਗਏ। ਪਰ ਕੀ ਉਹ ਸਰਬੰਸ ਦਾਨੀ ਜਿਹਦਾ ਇਤਿਹਾਸ ਦੇ ਵਿੱਚ ਇੱਕੋ ਹੀ ਨਾਂ ਆ, ਸੱਤ ਤੇ ਨੌ ਸਾਲ ਦੇ ਬੱਚਿਆਂ ਨੂੰ ਜਿਉਂਦੇ ਕੰਧਾਂ 'ਚ ਚਿਣਵਾਉਣ ਵਾਲਾ ਵੀ ਇੱਕੋ ਹੀ ਹੈ। ਪੂਰਾ ਪੂਰਾ ਬਾਲ ਅਵਸਥਾ ਵਿੱਚ ਹੀ ਆਪਣੇ ਪਿਤਾ ਨੂੰ ਕਹਿ ਦੇਣਾ ਕਿ ਤੁਹਾਡੀ ਕੁਰਬਾਨੀ ਤੋਂ ਬਿਨਾਂ ਕੌਮ ਬਚ ਨਹੀਂ ਸਕਦੀ, ਉਹ ਵੀ ਇੱਕੋ ਹੀ ਹੈ। ਸੋ ਅੱਜ ਅਸੀਂ ਉਹਨਾਂ ਦਾ ਪ੍ਰਕਾਸ਼ ਦਿਹਾੜਾ ਧੂਮਧਾਮ ਦੇ ਨਾਲ ਮਨਾਇਆ, ਬੜੀ ਚੰਗੀ ਗੱਲ ਹੈ। ਸੋ ਮੈਂ ਸਨਿਮਰ ਬੇਨਤੀ ਕਰਾਂ, ਇਹ ਦਿਹਾੜਾ ਅੱਜ ਸਾਰੇ ਗੁਰੂ ਘਰਾਂ ਦੇ ਵਿੱਚ ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਤੇ ਕੱਲ੍ਹ ਕਈ ਥਾਵਾਂ ਦੇ ਉੱਤੇ ਨਗਰ ਕੀਰਤਨ ਵੀ ਸਜਾਏ ਗਏ। ਆਓ ਆਪਾਂ ਸਾਰੇ ਰਲ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਸ ਪ੍ਰਕਾਸ਼ ਦਿਹਾੜੇ ਨੂੰ ਤੇ ਸਾਰੀਆਂ ਸੰਗਤਾਂ ਦਾ ਜਿੱਥੇ ਕੋਟ-ਕੋਟ ਧੰਨਵਾਦ ਵੀ ਕਰਦੇ ਹਾਂ, ਉੱਥੇ ਅਸੀਂ ਸਾਰਿਆਂ ਨੂੰ ਇਸ ਸ਼ੁਭ ਅਵਸਰ ਦੀ ਆਪਣੀ ਪੂਰੀ ਟੀਮ ਵੱਲੋਂ ਵਧਾਈ ਵੀ ਦਿੰਦੇ ਹਾਂ।
ਜੀ। ਸੁਖਪਾਲ ਸਿੰਘ ਖਹਿਰਾ ਦੀਆਂ ਮੁਸੀਬਤਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਹੁਣ ਪੰਜਾਬ ਸਰਕਾਰ ਵੱਲੋਂ ਸੁਖਪਾਲ ਖਹਿਰਾ ਦੀ ਜ਼ਮਾਨਤ ਨੂੰ ਲੈ ਕੇ ਹਾਈ ਕੋਰਟ ਦਾ ਰੁਖ ਕੀਤਾ ਗਿਆ ਜੀ।
ਦੇਖੋ ਬਲਵਿੰਦਰ ਸਿੰਘ ਬਿੱਟੂ ਜੀ, ਸਰਕਾਰ ਦਾ ਸੁਪਰੀਮ ਕੋਰਟ ਦੇ ਵਿੱਚ ਜਾਣਾ ਕੋਈ ਨਵੀਂ ਚੀਜ਼ ਨਹੀਂ। ਸਰਕਾਰਾਂ ਕੋਲੇ ਆਪਸ਼ਨ ਹੈ, ਕਾਨੂੰਨੀ ਰਾਹ ਆ, ਪਰ ਇਉਂ ਲੱਗਦਾ ਜਦੋਂ ਸਰਕਾਰਾਂ ਇਸ ਪਾਸੇ ਵੱਲ ਤੁਰ ਪਈਆਂ ਫਿਰ ਮੈਨੂੰ ਨਹੀਂ ਲੱਗਦਾ ਇਹਨਾਂ ਦਾ ਗੱਠਜੋੜ ਫਿਰ ਕਿਸੇ ਹੱਦ ਤੇ ਹੋਵੇਗਾ। ਪਹਿਲਾਂ ਸੁਖਪਾਲ ਸਿੰਘ ਖਹਿਰਾ ਨਹੀਂ ਸੀ, ਲਗਭਗ ਸੌ ਦਿਨ ਤੋਂ ਵੱਧ ਉਹ ਨਾਭੇ ਦੀ ਜੇਲ੍ਹ 'ਚ ਰਹੇ। ਸਰਕਾਰ ਕੋਲ ਇਸ ਮਾਮਲੇ ਦੇ ਵਿੱਚ ਪੂਰਾ ਹੱਕ ਹੈ, ਉਹ ਸੁਪਰੀਮ ਕੋਰਟ ਦੇ ਵਿੱਚ ਗਏ ਨੇ। ਕੀ ਸੁਪਰੀਮ ਕੋਰਟ ਦੇ ਵਿੱਚ ਪਹਿਲਾਂ ਵੀ ਸੁਖਪਾਲ ਸਿੰਘ ਖਹਿਰਾ ਨੂੰ ਸੁਪਰੀਮ ਕੋਰਟ ਤੋਂ ਹੀ ਰਾਹਤ ਮਿਲੀ ਸੀ? ਹੁਣ ਉਹ ਸੁਪਰੀਮ ਕੋਰਟ ਦੇ ਵਿੱਚ ਜੇ ਗਏ ਨੇ ਤਾਂ ਉੱਥੇ ਡੀਮੈਰਿਟ ਕੀ ਦੱਸਣਗੇ? ਇਸ ਤੋਂ ਪਹਿਲਾਂ ਜਿਹੜੀ ਮੈਰਿਟ ਹਾਈ ਕੋਰਟ ਨੇ ਜਿਹਦੇ ਆਧਾਰ ਤੇ ਉਹਨਾਂ ਨੂੰ ਜ਼ਮਾਨਤ ਦਿੱਤੀ, ਉਹਨੂੰ ਕਾਊਂਟਰ ਕਰਨ ਵਾਸਤੇ ਨਵੇਂ ਤੱਥ ਲਿਆਉਣੇ ਪੈਣਗੇ, ਸਰਕਾਰ ਲਿਆ ਸਕੇਗੀ, ਸਮਾਂ ਦੱਸੇਗਾ।
ਜੀ। ਸੋ ਨਾਲ ਹੀ ਸੁਖਪਾਲ ਸਿੰਘ ਖਹਿਰਾ ਵੱਲੋਂ ਜੇਲ੍ਹ ਤੋਂ ਬਾਅਦ ਅੱਜ ਪਹਿਲੀ ਵਾਰ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਦੇ ਨਾਲ ਪ੍ਰਤਾਪ ਸਿੰਘ ਬਾਜਵਾ, ਵਿਰੋਧੀ ਧਿਰ ਦੇ ਨੇਤਾ ਤੇ ਕਾਂਗਰਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਮੌਜੂਦ ਰਹੇ। ਉਹਨਾਂ ਨੇ ਦੱਸਿਆ ਮੇਰੇ ਨਾਲ ਜੇਲ੍ਹ ਦੇ ਵਿੱਚ ਕੀ ਕੀ ਹੋਇਆ ਤੇ ਸਾਰੀ ਕਹਾਣੀ ਉਹਨਾਂ ਨੇ ਦੱਸੀ ਹੈ ਜੀ।
ਉਹਨਾਂ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਜਨਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ। ਉਹ ਬਾਹਰ ਆ ਚੁੱਕੇ ਸਨ। ਇੱਕ ਨਵੇਂ ਕੇਸ ਦੇ ਵਿੱਚ ਕਪੂਰਥਲੇ ਦੇ ਵਿੱਚ ਉਹ ਜਾ ਫੜ ਲਿਆ। ਜਾਂਦੇ ਹੀ ਅਦਾਲਤ 'ਚ ਕਿਹਾ, ਦਿਓ ਜੀ ਸੱਤ ਦਿਨ ਦਾ ਰਿਮਾਂਡ, ਜਿਵੇਂ ਕਿਸੇ ਬਹੁਤ ਵੱਡੇ ਅਪਰਾਧੀ ਦਾ ਲੈਣਾ ਹੋਵੇ। ਗੱਲ ਤਾਂ ਇੰਨੀ ਸੀ, ਇੱਕ ਸੌ ਪਚਾਨਵੇਂ ਏ ਕਿਸੇ ਗਵਾਹ ਨੂੰ ਧਮਕਾਉਣਾ ਤੇ ਪੰਜ ਸੌ ਛੇ, ਇੱਕ ਸੌ ਪਚਾਨਵੇਂ ਏ ਤੇ ਪੰਜ ਸੌ ਛੇ।
ਅਦਾਲਤ ਨੇ ਸੁਪ੍ਰੀਤ ਕੌਰ ਮੈਡਮ ਇੱਕ ਦਿਨ ਦਾ ਰਿਮਾਂਡ ਦਿੱਤਾ। ਫਿਰ ਦੂਜੀ ਵਾਰ ਗਏ, ਸਾਨੂੰ ਪੰਜ ਦਿਨ ਦਾ ਰਿਮਾਂਡ ਦਿਓ ਜੀ। ਉਹ ਕਹਿੰਦੇ ਨਹੀਂ। ਉਹਨਾਂ ਨੇ ਨਿਆਂਇਕ ਹਿਰਾਸਤ 'ਚ ਭੇਜਤਾ। ਜਿੰਨਾ ਇਹ ਕਰ ਸਕਦੇ ਸੀ ਜ਼ਮਾਨਤ ਅਰਜ਼ੀ ਲਾਈ ਸੁਜਾਨਪੁਰ ਦੀ ਪੁਲਿਸ, ਸੁਭਾਨਪੁਰ ਦੀ, ਸਾਡੇ ਕੋਲ ਰਿਕਾਰਡ ਨਹੀਂ ਜੀ, ਰਿਮਾਂਡ ਮੰਗਣ ਵਾਸਤੇ ਤਾਂ ਰਿਕਾਰਡ ਲੈ ਗਏ ਸਾਰਾ। ਇਹ ਚੀਜ਼ਾਂ ਅਦਾਲਤ ਮੂਹਰੇ ਨਹੀਂ ਚੱਲਦੀਆਂ। ਉੱਥੇ ਸਾਬਤ ਹੋ ਜਾਂਦਾ ਕਿ ਇਹ ਤਾਂ ਪੋਲੀਟੀਕਲ ਵੈਂਡੇਟਾ ਹੈ, ਜਿਹੜੀ ਰਾਜਸੀ ਬਦਲਾਖੋਰੀ ਹੈ। ਇਸ ਮਾਮਲੇ ਦੇ ਵਿੱਚ ਪੰਦਰਾਂ ਜਨਵਰੀ ਨੂੰ ਉਹਨਾਂ ਨੂੰ ਮਾਨਯੋਗ ਅਦਾਲਤ ਨੇ ਜ਼ਮਾਨਤ ਦੇਤੀ ਤੇ ਉਹ ਬਾਹਰ ਆ ਗਏ। ਅੱਜ ਫਿਰ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਇਸੇ ਤਰ੍ਹਾਂ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਸੂਬੇ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਨਾਲ ਸਨ। ਉਹ ਕਹਿੰਦੇ ਕਿ ਜੇਲ੍ਹ ਦੀ ਦਾਸਤਾਨ ਅਤੇ ਕੀਤੇ ਪਰਚਿਆਂ ਤੇ ਮਾਨ ਸਰਕਾਰ ਨੂੰ ਘੇਰਿਆ ਹੈ। ਖਹਿਰੇ ਨੇ ਕਿਹਾ ਕਿ ਭਗਵੰਤ ਮਾਨ ਮੈਨੂੰ ਡਰਾ ਧਮਕਾ ਕੇ ਮੇਰੀ ਜ਼ਬਾਨ ਨਹੀਂ ਬੰਦ ਕਰ ਸਕਦਾ। ਹਾਂ, ਅਸੀਂ ਇਕੱਠੇ ਰਹੇ ਹਾਂ, ਜੋ ਪਿਆਰ ਨਾਲ ਕਹਿ ਦਿੰਦਾ ਕਿ ਸਾਡੀ ਸਰਕਾਰ ਦਾ ਤਵਾ ਥੋੜਾ ਜਿਹਾ ਘੱਟ ਲਾਇਆ ਕਰ, ਸ਼ਾਇਦ ਕਦੇ ਸੋਚਿਆ ਜਾ ਸਕਦਾ ਸੀ। ਉਹ ਕਹਿੰਦੇ ਕਿ ਅਜਿਹੀ ਬਦਲਾਖੋਰੀ ਨਾ ਤਾਂ ਕਦੇ ਕੈਪਟਨ ਨੇ ਕੀਤੀ ਤੇ ਨਾ ਹੀ ਕਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ। ਉਹ ਕਹਿੰਦੇ ਮੇਰੇ ਖਿਲਾਫ ਦਰਜ ਕਰਨ ਲਈ ਪਹਿਲਾਂ ਡੀਆਈਜੀ ਫਿਰੋਜ਼ਪੁਰ ਦੀ ਡਿਊਟੀ ਲਾਈ ਕਿ ਅਜਿਹੀ ਝੂਠੀ ਕਾਰਵਾਈ ਕਰਨ ਤੋਂ ਉਹਨਾਂ ਨੇ ਮਨਾ ਕਰਤਾ ਵੀ ਮੈਂ ਨਹੀਂ ਕਰਦਾ। ਸਾਰੀ ਦੁਨੀਆ ਨੂੰ ਪਤਾ ਕਿ ਰਣਜੀਤ ਸਿੰਘ ਢਿੱਲੋਂ ਇੱਕ ਬਹੁਤ ਹੀ ਸੱਚੇ ਸੁੱਚੇ ਅਧਿਕਾਰੀ ਨੇ, ਸਾਰਾ ਟੱਬਰ ਅੰਮ੍ਰਿਤਧਾਰੀ ਹੈ। ਫਿਰ ਕਹਿੰਦੇ ਇੱਕ ਅਫਸਰ ਲਗਾਇਆ ਜਿਸ ਨੇ ਕਾਰਵਾਈ ਕੀਤੀ, ਉਸ ਬਦਲੇ ਸਰਕਾਰ ਅਫਸਰ ਨੂੰ ਸਰਕਾਰ ਨੇ ਤਰੱਕੀ ਵੀ ਦੇ ਦਿੱਤੀ। ਸਿੱਟ ਨੇ ਮੈਨੂੰ ਗ੍ਰਿਫਤਾਰ ਕਰ ਲਿਆ, ਮੇਰੇ ਤੋਂ ਕੋਈ ਸਵਾਲ ਜਵਾਬ ਹੀ ਨਹੀਂ ਕੀਤਾ, ਸਿਰਫ ਮੇਰਾ ਨਾਂ, ਪਿਤਾ ਦਾ ਨਾਂ, ਪਤਾ ਅਤੇ ਜਾਇਦਾਦ ਦਾ ਵੇਰਵਾ ਲਿਆ। ਕਹਿੰਦੇ ਮੈਂ ਉਹਨਾਂ ਭੱਦਰ ਪੁਰਸ਼ਾਂ ਨੂੰ ਕਿਹਾ ਵੀ ਜੋ ਮੈਂ ਚੋਣ ਲੜਿਆ ਹੈ, ਜਿਹੜਾ ਸਾਰੇ ਦਾ ਸਾਰਾ ਮਾਮਲਾ ਮੇਰੇ ਹਲਫੀਆ ਬਿਆਨ ਦੇ ਵਿੱਚ ਦਰਜ ਹੈ। ਕਹਿੰਦੇ ਇੱਕ ਪੁਲਿਸ ਅਫਸਰ ਨੇ ਕਿਹਾ ਕਿ ਤੁਹਾਨੂੰ ਭਗਵੰਤ ਮਾਨ ਖਿਲਾਫ ਨਹੀਂ ਬੋਲਣਾ ਚਾਹੀਦਾ ਸੀ, ਪਰਿਵਾਰ ਦੀਆਂ ਔਰਤਾਂ ਦੇ ਸੋਨਿਆਂ ਦੇ ਗਹਿਣੇ ਸੰਬੰਧੀ ਸਵਾਲ ਨਹੀਂ ਖੜੇ ਕਰਨੇ ਚਾਹੀਦੇ ਸੀ।
ਕਿ ਮੈਨੂੰ ਤਾਂ ਕਹਿੰਦੇ ਨਾਭਾ ਜੇਲ੍ਹ ਭੇਜ ਦਿੱਤਾ, ਬੈਰਕ ਅੰਦਰ ਨੇਮਾਂ ਦੇ ਉਲਟ ਕੈਮਰਾ ਲਾਤਾ ਤਾਂ ਕਿ ਚੰਡੀਗੜ੍ਹ 'ਚ ਬੈਠੇ ਲੋਕ ਮੇਰੇ ਤੇ ਨਜ਼ਰ ਰੱਖ ਸਕਣ। ਮੈਨੂੰ ਬਾਕੀ ਕੈਦੀਆਂ ਨਾਲੋਂ ਵੱਖ ਰੱਖਿਆ ਜਾਂਦਾ ਸੀ, ਨਾ ਟੈਲੀਵਿਜ਼ਨ ਤੇ ਨਾ ਕੋਈ ਅਖਬਾਰ ਦਿੱਤਾ ਗਿਆ। ਉਹ ਕਹਿੰਦੇ ਦੋ ਹਜ਼ਾਰ ਪੰਦਰਾਂ 'ਚ ਜਦੋਂ ਇਹ ਕੇਸ ਦਰਜ ਹੋਇਆ ਸੀ ਤਾਂ ਉਦੋਂ ਅਕਾਲੀ ਭਾਜਪਾ ਸਰਕਾਰ ਸੀ, ਉਹਨਾਂ ਨੇ ਸਿੱਟ ਬਣਾਈ ਜਾਂਚ ਲਈ। ਜਦੋਂ ਇਹ ਕੇਸ ਦਰਜ ਹੋਇਆ ਕਹਿੰਦੇ ਉਦੋਂ ਉਹਨਾਂ ਨੇ ਇੱਕ ਸਿੱਟ ਬਣਾਈ, ਝੂਠਾ ਐਨਡੀਪੀਐਸ ਦਾ ਕੇਸ ਤਿਆਰ ਕਰਕੇ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਸੀ। ਤਾਂ ਬਾਦਲ ਸਾਹਿਬ ਨੇ ਕਿਹਾ ਸੀ ਕਿ ਖਹਿਰਾ ਦੇ ਪਿਤਾ ਮੇਰੇ ਸਾਥੀ ਰਹੇ ਨੇ, ਖਹਿਰਾ ਇਹ ਪਰਿਵਾਰ ਇੱਕ ਇਮਾਨਦਾਰ ਪਰਿਵਾਰ ਹੈ ਤੇ ਮੈਨੂੰ ਝੂਠੇ ਕੇਸ 'ਚ ਨਹੀਂ ਫਸਾਉਣਾ। ਇਹ ਤਾਂ ਕਹਿੰਦੇ ਉਦੋਂ ਵੀ ਗਾਹਾਂ ਟੱਪ ਗਏ। ਸੋ ਖਹਿਰਾ ਸਾਹਿਬ ਨੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਸਾਰੀਆਂ ਗੱਲਾਂ ਬਾਤਾਂ ਮੀਡੀਆ ਦੇ ਸਾਹਮਣੇ ਕੀਤੀਆਂ ਨੇ।
ਜੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਧਮਕੀ ਮਿਲੀ ਸੀ ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪਲਟਵਾਰ ਕੀਤਾ ਗਿਆ। ਉਹਨੇ ਕਿਹਾ ਕਿ ਸਾਢੇ ਤਿੰਨ ਕਰੋੜ ਪੰਜਾਬੀਆਂ ਨੂੰ ਸੁਰੱਖਿਅਤ ਰੱਖਣਾ, ਉਹਨਾਂ ਦੀ ਚੈਨ, ਨੀਂਦ ਸਭ ਕੁਝ ਦੇਖਣਾ ਸਾਡਾ ਫਰਜ਼ ਹੈ, ਅਸੀਂ ਡਿਊਟੀ ਦੇ ਰਹੇ ਹਾਂ। ਅਜਿਹੀਆਂ ਧਮਕੀਆਂ ਨੇ ਸੁਭਾਵਿਕ ਹੈ, ਸਾਡਾ ਬਾਰਡਰ ਪਾਕਿਸਤਾਨ ਦੇ ਨਾਲ ਵੀ ਲੱਗਦਾ, ਜਿਹਦੇ ਚੱਲਦੇ ਪੰਜਾਬ ਪੁਲਿਸ ਬੀਐਸਐਫ ਦੀ ਮਦਦ ਵੀ ਲੈ ਰਹੀ ਹੈ ਜੀ।
ਇੱਕ ਗੁਰਪਤਵੰਤ ਸਿੰਘ ਪੰਨੂ ਹੈ ਜਿਹਦੇ ਵੱਲੋਂ ਕੱਲ ਧਮਕੀ ਆਈ ਸੀ ਤੇ ਮਾਨ ਸਾਹਿਬ ਨੇ ਕੱਲ ਵੀ ਕਿਹਾ ਸੀ, ਅੱਜ ਵੀ ਕਹਿ ਰਹੇ ਨੇ ਕਿ ਮੈਂ ਸਾਢੇ ਤਿੰਨ ਕਰੋੜ ਲੋਕਾਂ ਦੀ ਨੀਂਦ ਅਤੇ ਚੈਨ ਖਰਾਬ ਕਰਨ ਵਾਲਿਆਂ ਨੂੰ ਅਸੀਂ ਸਜ਼ਾਵਾਂ ਦੇ ਰਹੇ ਹਾਂ, ਜੇਲ੍ਹਾਂ 'ਚ ਡੱਕ ਰਹੇ ਹਾਂ, ਜਵਾਬੀ ਕਾਰਵਾਈ ਕਰ ਰਹੇ ਹਾਂ। ਔਰ ਫਿਰ ਇਹੋ ਜਿਹੀਆਂ ਧਮਕੀਆਂ ਆਉਣੀਆਂ ਤਾਂ ਸੁਭਾਵਿਕ ਸੀ। ਉਹਨਾਂ ਕਿਹਾ ਕਿ ਸਾਰੇ ਲੋਕਾਂ ਦਾ ਸੁੱਖ ਚੈਨ ਬਹਾਲ ਰੱਖਣਾ ਸਾਡਾ ਫਰਜ਼ ਹੈ। ਉਹਨਾਂ ਹੋਰ ਕਿਹਾ ਕਿ ਪੰਜਾਬ ਦੀ ਪੁਲਿਸ ਨੂੰ ਪੂਰੀ ਤਰ੍ਹਾਂ ਅਪਡੇਟ ਰੱਖਿਆ ਜਾਂਦਾ ਹੈ, ਸਾਡੇ ਕੋਲੇ ਸਮੇਂ-ਸਮੇਂ ਦੀਆਂ ਖਬਰਾਂ ਪਹੁੰਚਦੀਆਂ ਰਹਿੰਦੀਆਂ ਨੇ। ਉਹ ਕਹਿੰਦੇ ਕਿ ਸਰਹੱਦਾਂ ਤੋਂ ਘੁਸਪੈਠ ਰੋਕਣ ਲਈ ਅਸੀਂ ਸੀਮਾ ਸੁਰੱਖਿਆ ਬਲ ਵੀ ਤਾਇਨਾਤ ਕੀਤੀ ਹੋਈ ਹੈ। ਉਹਨਾਂ ਕਿਹਾ ਕਿ ਗੈਂਗਸਟਰਾਂ ਖਿਲਾਫ ਸਖਤ ਕਦਮ ਚੁੱਕਣੇ ਚਾਹੀਦੇ ਨੇ ਦੂਜੇ ਮੁਲਕਾਂ ਨੂੰ ਵੀ। ਵਿਦੇਸ਼ਾਂ ਵਿੱਚ ਬੈਠੇ ਗੈਂਗਸਟਰਾਂ ਨੂੰ ਨੱਥ ਪਾਉਣ ਲਈ ਭਾਰਤ ਸਰਕਾਰ ਦੇ ਸੰਬੰਧਿਤ ਮੰਤਰਾਲੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਨੂੰ ਵਾਪਸ ਲਿਆਂਦਾ ਜਾ ਸਕੇ ਤੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾ ਸਕੇ।
ਸੋ ਭਗਵੰਤ ਸਿੰਘ ਮਾਨ ਨੇ ਇੱਕ ਵਾਰ ਫੇਰ ਇਹਨਾਂ ਗੈਂਗਸਟਰਾਂ ਨੂੰ ਲਲਕਾਰਾ ਮਾਰਿਆ।
ਜੀ। ਦੂਜੇ ਪਾਸੇ ਅਮਨ ਸਕੋਡਾ ਮਾਮਲੇ ਦੇ ਵਿੱਚ ਪੱਚੀ ਥਾਣਾ ਮੁਖੀਆਂ ਦੀ ਤਨਖਾਹ ਅਟੈਚ ਕਰ ਦਿੱਤੀ ਹੈ ਜੀ।
ਇਹ ਮਾਮਲਾ ਬੜਾ ਪੁਰਾਣਾ ਹੈ। ਇਹਦੇ ਵਿੱਚ ਜਿਹੜਾ ਅਮਨ ਸਕੋਡਾ ਹੈ, ਇਹ ਫੈਸਲਾ ਲਿਆ ਹਾਈ ਕੋਰਟ ਨੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੱਚੀ ਥਾਣਾ ਮੁਖੀਆਂ ਦੀ ਤਨਖਾਹ ਅਟੈਚ ਹੋ ਜਾਣਾ ਪੰਜਾਬ ਦੇ ਪੁਲਿਸ ਮਹਿਕਮੇ ਦੇ ਉੱਤੇ ਇੱਕ ਵੱਡੀ ਸਾਰੀ ਕਹਿ ਸਕਦੇ ਆ ਕਿ ਇਲਜ਼ਾਮਬਾਜ਼ੀ ਆਉਂਦੀ ਹੈ ਕਿ ਉਹਨਾਂ ਨੇ ਆਪਣੀ ਡਿਊਟੀ ਦੀ ਥਾਂ ਤੇ ਸੁਪਰ ਡਿਊਟੀ ਨੂੰ ਜ਼ਿਆਦਾ ਪਹਿਲ ਦਿੱਤੀ ਹੈ। ਇਹ ਕੇਸ ਮਾਨਯੋਗ ਜਸਟਿਸ ਐਚ ਐਸ ਬਰਾੜ ਸਾਹਿਬ ਦੀ ਅਦਾਲਤ ਦੇ ਵਿੱਚ ਹੈ। ਉਹਨਾਂ ਦੇ ਵਕੀਲ ਸ਼ਿਕਾਇਤਕਰਤਾ ਦੇ ਬਲਤੇਜ ਸਿੰਘ ਸਿੱਧੂ ਨੇ, ਉਹ ਕਹਿੰਦੇ ਕਿ ਇਸ ਅਮਨ ਸਕੋਡਾ ਤੇ ਇਕੱਤੀ ਮਾਮਲੇ ਦਰਜ ਨੇ ਤੇ ਜਿਹਦੇ ਤੇ ਇਕੱਤੀ ਮਾਮਲੇ ਦਰਜ ਹੋਣ ਉਹ ਬਾਹਰ ਤੁਰਿਆ ਫਿਰਦਾ ਹੋਵੇ। ਇਸ ਮਾਮਲੇ 'ਚ ਜਿਵੇਂ ਸਾਰਾ ਕੁਝ ਦੇਖਿਆ ਜਾ ਰਿਹਾ ਹੈ ਔਰ ਅਦਾਲਤ ਬਹੁਤ ਸਖਤ ਰੌਂ ਦੇ ਵਿੱਚ ਹੈ, ਤਾਂ ਸੰਬੰਧਿਤ ਜ਼ਿਲ੍ਹਾ ਪੁਲਿਸ ਮੁਖੀਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਸੰਬੰਧਿਤ ਵਿਅਕਤੀ ਦੀ ਭਾਲ ਕਰਨ। ਭਾਲ ਤਾਂ ਇਹਨਾਂ ਤੋਂ ਰਾਜਜੀਤ ਦੀ ਵੀ ਨਹੀਂ ਹੋਈ, ਜਿਹੜਾ ਉਸ ਦਿਨ ਵਿਸ਼ੇਸ਼ ਟੀਮ ਕੋਲੇ ਬੈਠਾ ਸੀ, ਜਿੱਦਣ ਅਗਾਊਂ ਜ਼ਮਾਨਤ ਅਦਾਲਤ 'ਚ ਲੱਗੀ ਹੋਈ ਸੀ, ਅਦਾਲਤ ਦੇ ਫੈਸਲੇ ਦੀ ਉਡੀਕ ਹੀ ਨਹੀਂ ਕੀਤੀ, ਉਦੋਂ ਪਹਿਲਾਂ ਹੀ ਤੋਰਤਾ। ਜੇ ਕੋਈ ਆਮ ਬੰਦਾ ਹੁੰਦਾ ਉਹਦਾ ਸਾਰਾ ਟੱਬਰ ਬਾਹਾਂ ਪਿੱਛੇ ਮਰੋੜ ਕੇ ਬੰਨ੍ਹ ਕੇ ਲੈ ਕੇ ਆਉਂਦੇ। ਸੋ ਇਸ ਕਰਕੇ ਮਾਨ ਸਾਹਿਬ ਨੂੰ ਚਾਹੀਦਾ ਕਿ ਉਹ ਆਪਣੇ ਚਹੇਤੇ ਪੰਜਾਬ ਪੁਲਿਸ ਦੇ ਮੁਖੀ ਨੂੰ ਹਦਾਇਤ ਕਰਨ ਕਿ ਜਿਨ੍ਹਾਂ ਦੀਆਂ ਬਾਗਾਂ ਢਿੱਲੀਆਂ ਨੇ ਨਾ ਪੁਲਿਸ ਵਾਲਿਆਂ ਦੀਆਂ, ਉਹਨਾਂ ਦੀਆਂ ਬਾਗਾਂ ਥੋੜ੍ਹੀਆਂ ਜਿਹੀਆਂ ਕੱਸ ਕੇ ਰੱਖਣ, ਤਾਂ ਹੀ ਕੋਈ ਨਾ ਕੋਈ ਆਊਟਪੁੱਟ ਆ ਸਕਦੀ ਹੈ।
ਜੀ। ਭਾਰਤ ਦਾ ਪੈਸਾ ਲੁੱਟ ਕੇ ਬਾਹਰ ਗਏ ਵਿਜੇ ਮਾਲੀਆ ਹੋ ਗਏ, ਨਿਰਵਾਣ ਮੋਦੀ ਹੋ ਗਏ, ਇਹਨਾਂ ਨੂੰ ਭਾਰਤ ਵਾਪਸ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਜੀ।
ਕੰਨ ਪੱਕ ਗਏ। ਮੋਦੀ ਸਾਹਿਬ ਚੋਣਾਂ 'ਚ ਆਉਣ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ, जिन लोगों ने काला धन बाहर भेजा, मैं जहां पर लेके आऊंगा, आपके खातों में पैसे आ जाएंगे। ਬਾਅਦ ਦੇ ਵਿੱਚ ਜਾ ਕੇ ਪੁੱਛਿਆ, ਉਹ ਤਾਂ ਜੀ ਫੁਰਰ ਹੋ ਗਏ।
ਤੇ ਉਹ ਪੈਸੇ ਤਾਂ ਆਏ ਨਹੀਂ। ਜਵਾਬ ਮਿਲਿਆ, ਉਹ ਤਾਂ ਇੱਕ ਚੋਣ ਜੁਮਲਾ ਥਾ। ਇੱਥੇ ਕਿਸੇ ਕਿਸਾਨ ਦੇ ਕੋਈ ਪੰਦਰਾਂ ਵੀਹ ਹਜ਼ਾਰ ਦਾ ਕਰਜ਼ਾ ਨਾ ਭਰਿਆ ਜਾਵੇ, ਬੈਂਕਾਂ ਵਾਲੇ ਨੋਟਿਸ ਲਾਉਂਦੇ ਆ, ਉਹਨਾਂ ਦੀ ਬੇਇੱਜ਼ਤੀ ਕਰਦੇ ਆ। ਤੇ ਇੱਥੇ ਆ ਸਾਡੇ ਸਾਹਮਣੇ ਆ, ਦੇਖੋ ਕੀ ਕੁਝ ਵਾਪਰ ਰਿਹਾ ਹੈ। ਇਹ ਨੀਰਵ ਮੋਦੀ ਹੋਵੇ, ਵਿਜੇ ਮਾਲਿਆ ਹੋਵੇ, ਇਹ ਕਈ ਤਾਂ ਇਹਨਾਂ ਦੇ ਰਾਜ 'ਚ ਗਏ ਨੇ। ਪਤਾ ਲੱਗਿਆ ਕਿ ਸੀਬੀਆਈ, ਈਡੀ ਤੇ ਐਨਆਈਏ ਦੇ ਸੰਬੰਧਿਤ ਅਧਿਕਾਰੀਆਂ ਦੀ ਇੱਕ ਟੀਮ ਬਰਤਾਨੀਆ ਦੇ ਵਿੱਚ ਭੇਜੀ ਜਾਵੇਗੀ, ਜਿੱਥੇ ਆਪਸੀ ਕਾਨੂੰਨੀ ਸਹਾਇਤਾ ਸੰਧੀ ਐਮ ਐਲ ਏ ਟੀ ਤਹਿਤ ਸੂਚੀਆਂ ਸਾਂਝੀਆਂ ਕਰਨ ਨੂੰ ਲੈ ਕੇ ਬਰਤਾਨੀਆ ਦੇ ਅਧਿਕਾਰੀਆਂ ਨਾਲ ਦੁਵੱਲੀ ਚਰਚਾ ਕਰੇਗੀ ਅਤੇ ਅੰਤਰਰਾਸ਼ਟਰੀ ਸੰਧੀ ਦੇ ਮੁਤਾਬਕ ਕਹਿੰਦੇ ਜੀ ਅਸੀਂ ਇਹਨਾਂ ਨੂੰ ਵਾਪਸ ਲੈ ਕੇ ਆਵਾਂਗੇ। ਇਹ ਫਿਰ ਇੱਕ ਹੋਰ ਚੋਣਾਂ ਤੋਂ ਪਹਿਲਾਂ ਜੁਮਲਾ ਛੱਡਤਾ, ਦਸ ਸਾਲ ਤਾਂ ਯਾਦ ਨਹੀਂ ਆਈ, ਇਹਨਾਂ ਨੂੰ ਲੈ ਕੇ ਵੀ ਆਉਣਾ। ਸੋ ਇਹ ਬੈਠਕ ਲੰਡਨ 'ਚ ਭਾਰਤੀ ਹਾਈ ਕਮਿਸ਼ਨ ਦੀ ਸਖਤ ਨਿਗਰਾਨੀ ਹੇਠ ਹੋਵੇਗੀ। ਫਿਰ ਹੁਣ ਚੋਣਾਂ ਦੇ ਵਿੱਚ ਕੁਛ ਤਾਂ ਬੋਲਣਾ ਨਾ, ਇਹ ਪਹਿਲਾਂ ਕਿਉਂ ਨਾ ਹੋਇਆ? ਕਿਸੇ ਮਹੂਰਤ ਦੀ ਉਡੀਕ ਕੀਤੀ ਜਾ ਰਹੀ ਸੀ ਜਿਹੜਾ ਹੁਣ ਤੁਸੀਂ ਇਹਨਾਂ ਨੂੰ ਲਿਆਉਣ ਦੀ ਗੱਲ ਕਰ ਰਹੇ ਹੋ। ਸੋ ਜਿਹੜਾ ਕੁਝ ਪਹਿਲਾਂ ਹੋਣਾ ਚਾਹੀਦਾ ਸੀ, ਇਹ ਕਹਿੰਦੇ ਜਿਹੜੇ ਜਿਹੜੇ ਸੰਜੇ ਭੰਡਾਰੀ, ਨੀਰਵ ਮੋਦੀ, ਵਿਜੇ ਮਾਲਿਆ ਦੀ ਹਵਾਲਗੀ ਦੇ ਮਾਮਲੇ ਦੇ ਵਿੱਚ ਉੱਥੋਂ ਦੀਆਂ ਅਦਾਲਤਾਂ ਦੇ ਵਿੱਚ ਲਟਕੇ ਨੇ। ਈਡੀ ਪਹਿਲਾਂ ਹੀ ਭਾਰਤ 'ਚ ਉਹਨਾਂ ਦੀ ਜਾਇਦਾਦ ਜ਼ਬਤ ਕਰ ਲਈ ਹੈ। ਮਾਲਿਆ ਤੇ ਨੀਰਵ ਦੀ ਜਾਇਦਾਦ ਵੇਚ ਕੇ ਹਜ਼ਾਰਾਂ ਰੁਪਏ ਬਰਾਮਦ ਕੀਤੇ ਗਏ ਨੇ। ਬੈਂਕਾਂ ਨੂੰ ਉਹਨਾਂ ਦੀ ਬਕਾਇਆ ਅਦਾਇਗੀ ਲਈ ਵਾਪਸ ਕੀਤੀ ਗਈ ਹੈ। ਮਾਲਿਆ ਦੀ ਪੰਜ ਹਜ਼ਾਰ ਕਰੋੜ ਤੋਂ ਵੱਧ ਦੀ ਜਾਇਦਾਦ ਬੈਂਕਾਂ ਨਾਲ ਧੋਖਾਧੜੀ ਤੇ ਦੇਸ਼ 'ਚ ਕੁਰਕ ਅਤੇ ਜ਼ਬਤ ਕਰ ਲਈ ਹੈ। ਪੰਜਾਬ ਨੈਸ਼ਨਲ ਬੈਂਕ ਨਾਲ ਪੈਂਹਠ ਸੌ ਕਰੋੜ ਤੋਂ ਜ਼ਿਆਦਾ ਦੀ ਕਥਿਤ ਧੋਖਾਧੜੀ ਦੇ ਦੋਸ਼ ਹਨ।
ਜੀ।
ਜੀ,
ਸੋ ਨਾਲ ਹੀ ਗੱਲ ਕਰਦੇ ਹਾਂ, ਅਯੋਧਿਆ ਰਾਮ ਮੰਦਿਰ ਨੂੰ ਲੈ ਕੇ ਕਾਫੀ ਸਿਆਸਤ ਗਰਮਾਂਦੀ ਹੋਈ ਦਿਖਾਈ ਦੇ ਰਹੀ ਹੈ। ਰਾਹੁਲ ਗਾਂਧੀ ਵੱਲੋਂ ਕਿਹਾ ਗਿਆ ਹੈ ਕਿ ਇਸ ਸਾਰੇ ਅਖਾੜੇ ਨੂੰ ਸਿਆਸੀ ਕੀਤਾ ਗਿਆ ਤਾਂ ਅਸੀਂ ਨਹੀਂ ਜਾ ਰਹੇ ਜੀ।
ਉਹ ਕਹਿੰਦੇ ਭਾਜਪਾ ਇਸ ਪ੍ਰੋਗਰਾਮ ਪ੍ਰਾਨ ਪ੍ਰਤਿਸ਼ਠਾ ਇਹਨਾਂ ਨੇ ਸਾਰੇ ਦਾ ਸਾਰਾ ਸਿਆਸੀ ਬਣਾ ਲਿਆ। ਇਹਨਾਂ ਦੇ ਸ਼ੰਕਰਾਚਾਰੀਆ ਨੇ ਵੀ ਜਵਾਬ ਦੇਤਾ। ਹੁਣ ਸਿਰਫ ਤੇ ਸਿਰਫ ਇਹ ਸਾਰਾ ਮਾਮਲਾ ਸਿਆਸਤ ਤੋਂ ਪ੍ਰੇਰਿਤ ਹੈ, ਜਿਹਦੇ ਕਰਕੇ ਅਸੀਂ ਉੱਥੇ ਨਹੀਂ ਜਾਣਾ ਚਾਹੁੰਦੇ। ਉਹਨਾਂ ਨੂੰ ਨਾਗਾਲੈਂਡ ਦੀ ਰਾਜਧਾਨੀ ਕੋਹਿਮਾ ਵਿੱਚ ਬਹੁਤ ਸਾਰੇ ਲੋਕ ਮਿਲੇ। ਸਾਨੂੰ ਪਤਾ ਹੈ ਕਿ ਰਾਹੁਲ ਗਾਂਧੀ ਨੇ ਦੂਜੀ ਯਾਤਰਾ ਸ਼ੁਰੂ ਕਰ ਦਿੱਤੀ ਹੈ। ਇੰਫਾਲ ਤੋਂ ਸ਼ੁਰੂ ਕੀਤੀ ਸੀ ਉਹਨਾਂ ਨੇ ਚੌਦਾਂ ਤਰੀਕ ਨੂੰ ਤੇ ਮੋਹਿਮਾ ਤੋਂ ਕੋਹਿਮਾ ਤੋਂ ਅੱਜ ਅੱਗੇ ਵਾਸਤੇ ਰਵਾਨਾ ਹੋ ਗਈ ਹੈ। ਉਧਰੋਂ ਆਰਐਸਐਸ ਨੇ ਬਾਈ ਜਨਵਰੀ ਦੇ ਪ੍ਰੋਗਰਾਮ ਪੂਰੀ ਤਰ੍ਹਾਂ ਉਹ ਕਹਿੰਦੇ ਨਰਿੰਦਰ ਮੋਦੀ ਦੇ ਦੁਆਲੇ ਕਰਤਾ ਤੇ ਜਿਹੜੇ ਸ਼ੰਕਰਾਚਾਰੀਆ ਉਹ ਵੀ ਜਵਾਬ ਦੇ ਗਏ ਵੀ ਅਸੀਂ ਨਹੀਂ ਜਾਂਦੇ, ਅਜੇ ਸਾਨੂੰ ਇਸ ਮਾਮਲੇ ਦੇ ਵਿੱਚ ਸਾਡੇ ਜਥੇਦਾਰਾਂ ਦੇ ਉੱਤਰ ਦੀ ਉਡੀਕ ਹੈ। ਜਿਨ੍ਹਾਂ ਨੂੰ ਸੱਦਾ ਆਇਆ ਉਹ ਜਾਣਗੇ ਜਾਂ ਨਹੀਂ ਜਾਣਗੇ, ਜੇ ਜਾਣਗੇ ਤਾਂ ਕਿਹੜੀ ਗੱਲ ਤੋਂ ਜਾਣਗੇ। ਇਹ ਸਾਰਾ ਮਾਮਲਾ ਅਜੇ ਸੁਣਵਾਈ ਅਧੀਨ ਹੈ, ਉਹਨਾਂ ਦਾ ਜਵਾਬ ਨਹੀਂ ਆਇਆ, ਉਹ ਅਜੇ ਵਿਚਾਰ ਵਟਾਂਦਰੇ 'ਚ ਲੱਗੇ ਨੇ। ਦੇਖਦੇ ਹਾਂ ਇਹਦੇ ਵਿੱਚ ਅੱਗੇ ਕੀ ਨਿਕਲਦਾ ਹੈ। ਜੀ
ਜੀ ਸੋ ਨਾਲ ਹੀ ਅਮਿਤਾਭ ਬੱਚਨ, ਜੋ ਕਿ ਇੱਕ ਵੱਡੇ ਐਕਟਰ ਨੇ, ਉਹਨਾਂ ਵੱਲੋਂ ਹੁਣ ਅਯੋਧਿਆ ਦੇ ਵਿੱਚ ਘਰ ਲਿਆ ਜਾਵੇਗਾ।
ਅਮਿਤਾਭ ਬੱਚਨ ਸਾਹਿਬ ਇੱਕ ਵੱਡੇ ਅਦਾਕਾਰ ਨੇ ਤੇ ਉਹ ਕਹਿੰਦੇ ਮੁੰਬਈ ਦੇ developer the house of Abhinandan Lodha ਦੇ ਸੈਵਨ ਸਟਾਰ ਟਾਊਨਸ਼ਿਪ ਪ੍ਰੋਜੈਕਟ ਦਾ ਸਰਯੂ ਚ ਪਲਾਟ ਖਰੀਦਿਆ ਉਹਨਾਂ ਨੇ। ਉਹਨਾਂ ਨੇ ਅਯੁੱਧਿਆ ਤੇ ਸਰਯੂ ਦਰਮਿਆਨ ਤਿਉਰਾ ਖੇਤਰ 'ਚ ਦਸ ਹਜ਼ਾਰ ਵਰਗ ਫੁੱਟ ਜ਼ਮੀਨ ਲਈ ਹੈ, ਜਿਹਦੀ ਕੀਮਤ ਚੌਦਾਂ ਪੁਆਇੰਟ ਪੰਜ ਕਰੋੜ ਹੈ ਤੇ ਉਹ ਰਾਮਨਗਰੀ ਦੇ ਵਿੱਚ ਵੀ ਆਲੀਸ਼ਾਨ ਘਰ ਬਣਾਉਣਾ ਚਾਹੁੰਦੇ ਨੇ। ਉਹਨਾਂ ਦੇ ਮਨ ਦੀ ਇੱਛਾ ਉੱਥੇ ਵੀ ਇੱਕ ਆਲੀਸ਼ਾਨ ਬੰਗਲਾ ਪਾਇਆ ਜਾਵੇ।
ਜੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।